ਹਾਂਜੀ, ਸਰਦਾਰ ਦਲੇਰ ਸਿੰਘ ਡੋਡ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਖੂ ਸਾਹਿਬ, ਧੰਨਵਾਦ ਤੁਹਾਡਾ ਜੀ।
<laughs> ਡੋਡ ਸਾਹਿਬ, ਲੱਗਦਾ ਹੈ ਜਿਹੜੀ 35,000 ਦੀ ਲੀਡ ਅੱਗੇ ਜਾ ਰਹੇ ਨੇ ਭਾਈ ਸਰਬਜੀਤ ਸਿੰਘ ਜੀ, ਇਹ ਲੀਡ ਟੁੱਟੇਗੀ ਕਿ ਨਹੀਂ ਟੁੱਟੇਗੀ?
ਨਾ ਨਾ ਜੀ, ਇਹ ਤਾਂ ਰਿਕਾਰਡ ਤੋੜੂਗੀ 99 ਦਾ, ਇਹ ਲੱਖ ਤੋਂ ਉੱਪਰ ਜਾਊਗੀ। ਇਹ ਜਿਹੜੀ ਇਹ ਮੱਖੂ ਸਾਹਿਬ, ਤੁਹਾਡੇ ਰਾਹੀਂ ਮੈਂ ਦੱਸਣਾ ਚਾਹੁੰਦਾ, ਇਹ ਜਿੱਤ ਸਾਡੀ ਨਹੀਂ ਗੀ, ਇਹ ਜਿੱਤ ਅਕਾਲ ਪੁਰਖ ਵਾਹਿਗੁਰੂ ਦੀ ਜਿੱਤ ਹੈ, ਖਾਲਸਾ ਪੰਥ ਦੀ ਜਿੱਤ ਹੈ ਜੀ।
ਅੱਛਾ ਜੀ। ਜੀ, ਜਿਵੇਂ ਤੁਸੀਂ ਦੱਸਿਆ ਵੀ ਖਾਲਸਾ ਪੰਥ ਦੀ ਜਿੱਤ ਹੈ, ਪਰ ਜੇ ਵੇਖਿਆ ਜਾਵੇ ਤੇ ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਆਉਣਾ ਤੇ ਇਸ ਲੋਕ ਸਭਾ ਹਲਕਾ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਦਾ ਆਉਣਾ, ਕਿਵੇਂ ਵੇਖਦੇ ਹੋ?
ਇਹ ਇੱਕ ਆਉਣ ਵਾਲੇ ਸਮੇਂ 'ਚ ਜਿਹੜੀ ਸਾਡਾ ਨਿਊ ਅਕਾਲੀ ਦਲ ਖੜਾ ਹੋਊਗਾ, ਸ਼੍ਰੋਮਣੀ ਅਕਾਲੀ ਦਲ ਰੀਜਨਲ ਜਿਹੜਾ, ਉਹ ਅਸੀਂ ਖੜਾ ਕਰਕੇ ਆਉਣ ਵਾਲੇ ਸਮੇਂ 'ਚ ਟੱਕਰ ਹੀ ਸਾਡੀ ਹੋਣੀ ਆ।
ਹਾਂ ਜੀ ਜੀ।
ਹਰੇਕ ਸੀਟ ਤੇ ਅਸੀਂ MLA ਠੱਲਾਂਗੇ, ਆਉਣ ਵਾਲੀਆਂ ਵਿਧਾਨ ਸਭਾ ਦੀਆਂ ਇਲੈਕਸ਼ਨ ਲੜਾਂਗੇ, ਅਨੰਦਪੁਰ ਦੇ ਮਤੇ ਦੀ ਲੜਾਈ ਲੜਾਂਗੇ
ਜੀ। ਇੰਜ ਕਹਿ ਦਈਏ ਵੀ ਇਸ ਇਲੈਕਸ਼ਨ ਦੇ ਵਿੱਚ ਜਿਹੜੀਆਂ ਦੋ ਸੀਟਾਂ ਪੰਥ ਦੀ ਝੋਲੀ ਦੇ ਵਿੱਚ ਪਈਆਂ ਨੇ, ਔਰ ਗਜ਼ਬ ਦੀ ਗੱਲ ਹੈ ਕਿ ਦੋਨੋਂ ਉਮੀਦਵਾਰ ਆਜ਼ਾਦ ਸੀ। ਇਹਦਾ ਅਰਥ ਇਹ ਹੋ ਗਿਆ ਵੀ ਕੋਈ ਵੀ ਪਾਰਟੀ ਅੱਗੇ ਤੋਂ ਜੇ ਪੰਜਾਬ ਦੇ ਵਿੱਚ ਇਲੈਕਸ਼ਨ ਲੜਨਾ ਤੇ ਪੰਥਕ ਵੋਟ ਨੂੰ ਮਨਫੀ ਕਰਕੇ ਨਹੀਂ ਵੇਖਿਆ ਜਾ ਸਕਦਾ।
ਜੀ। ਬਿਲਕੁਲ ਬਿਲਕੁਲ ਜੀ, ਇਹ ਲੋਕਾਂ ਨੇ ਸਾਨੂੰ ਵਿਸਾਰਥ ਜਿਹੜੇ ਆਪਣੇ ਆਪ ਨੂੰ ਅਕਾਲੀ ਅਖਵਾਉਂਦੇ ਸੀ, ਇਹ ਡੇਰਿਆਂ 'ਚ ਜਾਂਦੇ ਸੀ, ਸੌਦਾ ਸਾਧ ਜਿਹਨੇ ਗੁਰੂ ਗੋਬਿੰਦ ਸਿੰਘ ਦੀ ਪੋਸ਼ਾਕ ਪਹਿਨੀ, ਜਿਹਨੂੰ ਉਹਨਾਂ ਦੇ ਡੇਰਿਆਂ 'ਚ ਜਾ ਕੇ ਮੱਥੇ ਰਾਧਾ ਸੁਆਮੀ ਹੋਰ ਜਿਹਨੇ ਨੂਰ ਮਹਿਲੀਏ ਨਰਕਧਾਰੀ, ਜਿਨ੍ਹਾਂ ਦੀਆਂ ਸੰਗਤਾਂ ਕਰਾ ਕੇ 13 ਸਿੰਘ ਸ਼ਹੀਦ ਕੀਤੇ, ਔਰ ਇੱਥੇ ਸਰਸੇ ਵਾਲਿਆਂ ਦੀਆਂ ਸੰਗਤਾਂ ਕਰਾ ਕੇ ਅਨੇਕਾਂ ਸਾਡੇ ਨੌਜਵਾਨ ਕਮਲਜੀਤ ਸਿੰਘ ਸੁਨਾਮ ਵਰਗੇ ਸ਼ਹੀਦ ਹੋਏ, ਉਹਨਾਂ ਦੇ ਡੇਰਿਆਂ ਜਾ ਜਾ ਕੇ ਉਹਨਾਂ ਨੂੰ ਉਤਸ਼ਾਹ ਕੀਤਾ, ਵੋਟਾਂ ਮਾਰਿਆ।
ਹੂੰ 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 ਹੂੰ
ਅੱਜ ਉਹਨਾਂ ਨੂੰ ਅੱਜ ਖਾਲਸਾ ਪੰਥ ਨੇ ਉਹਨਾਂ ਨੂੰ ਕੋਰਾ ਜਵਾਬ ਦੇ ਦਿੱਤਾ।
ਜੀ। ਕਿਵੇਂ ਲੱਗਦਾ ਪਿਆ, ਕਿਉਂਕਿ ਪਿਛਲੇ ਦਿਨਾਂ ਵਿੱਚ ਭਾਈ ਸਰਬਜੀਤ ਸਿੰਘ ਨੇ ਗੱਲ ਕਹੀ ਸੀ, ਉਹ ਕਹਿੰਦੇ ਜੇ ਮੈਂ ਜਿੱਤ ਵੀ ਜਾਂਦਾ ਵਾਂ ਤੇ ਇਹਨਾਂ ਦਿਨਾਂ ਦੇ ਵਿੱਚ ਉਹ ਕਹਿੰਦੇ ਕਿ ਜਿੱਤਣ ਤੋਂ ਬਾਅਦ ਵੀ ਕੋਈ ਢੋਲ ਧਮਾਕਾ ਨਹੀਂ ਕੀਤਾ ਜਾਵੇਗਾ, ਅਸੀਂ ਦਰਬਾਰ ਸਾਹਿਬ ਜਾ ਕੇ ਅਰਦਾਸ ਕਰਾਂਗੇ। ਮੈਨੂੰ ਲੱਗਦਾ ਵੀ ਬਿਲਕੁਲ ਜਿੱਤ ਦੇ ਕੰਢੇ ਦੇ ਉੱਤੇ ਹੋ ਤੁਸੀਂ।
ਬਿਲਕੁਲ ਜੀ, ਭਾਈ ਸਾਹਿਬ ਤੁਹਾਡੇ ਇੱਥੇ ਮੌਜੂਦ ਆ। ਅਸੀਂ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਹਾਂ, ਬਲਵੀਰ ਸਕੂਲ ਦੇ ਵਿੱਚ ਬੈਠੇ ਹਾਂ, ਬਲਜਿੰਦਰਾ ਕਾਲਜ ਦੇ ਨਾਲ। ਮੈਂ ਗਿਣਤੀ ਦੇ ਵਿੱਚੋਂ ਹੁਣੇ ਬਾਹਰ ਆਇਆ ਕਿਉਂਕਿ ਪੱਤਰਕਾਰ ਵੀਰਾਂ ਦੇ ਮੈਸੇਜ ਆ ਰਹੇ ਸੀ, ਕਿਉਂਕਿ ਜਿੱਤ ਵੱਲ ਵਧ ਰਹੇ ਹਾਂ ਤੇ ਅਸੀਂ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਹਾਂ।
ਹੂੰ ਹੂੰ ਹੂੰ
ਤੁਹਾਡੇ ਰਾਹੀਂ ਮੈਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਇਹਨਾਂ ਦਿਨਾਂ ਦੇ ਵਿੱਚ ਸਾਡੇ ਤੇ ਬਹੁਤ ਕਹਿਰ ਵਾਪਰਿਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਤੋਪਾਂ ਟੈਂਕਾਂ ਨਾਲ, ਗੋਲਿਆਂ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਇਆ ਜਾ ਰਿਹਾ ਸੀ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, 20ਵੀਂ ਸਦੀ ਦੇ ਮਹਾਨ ਜਰਨੈਲ, ਉਹਨਾਂ ਨੂੰ ਸ਼ਹੀਦ ਕੀਤਾ ਗਿਆ।
ਹੂੰ
ਅਮਰ ਸ਼ਹੀਦ ਭਾਈ ਅਮਰੀਕ ਸਿੰਘ, ਪ੍ਰਧਾਨ All India Sikh Federation general Shabeg Singh, Baba 18 Singh, ਨਿੱਕੇ ਨਿੱਕੇ ਮਾਸੂਮ ਬੱਚੇ, ਬੀਬੀਆਂ ਭੈਣਾਂ, ਸ੍ਰੀ ਹਰਿਮੰਦਰ ਸਾਹਿਬ ਨੂੰ ਲਹੂ ਲੁਹਾਨ ਕਰ ਦਿੱਤਾ ਗਿਆ ਸੀ।
ਹੂੰ ਜੀ
ਬਹੁਤ ਦੁਖਾਂਤ ਵਾਪਰਿਆ 1984 ਦੇ ਵਿੱਚ। ਤੇ ਅਸੀਂ ਇਹਨਾਂ ਦਿਨਾਂ 'ਚ ਖੁਸ਼ੀ ਨਹੀਂ ਮਨਾਵਾਂਗੇ, ਅਸੀਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਾਂਗੇ।
ਜੀ
ਮੈਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਜਿਨ੍ਹਾਂ ਦੀਆਂ ਨਜ਼ਰਾਂ ਇਸ ਸੀਟ ਤੇ ਲੱਗੀਆਂ ਹੋਈਆਂ, ਦੋਨਾਂ ਸੀਟਾਂ ਤੇ, ਤੁਹਾਡੇ ਰਾਹੀਂ ਮੈਂ ਬੇਨਤੀ ਕਰਦਾ ਕਿ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ ਆਪਾਂ।
ਜੀ ਜੀ ਬਿਲਕੁਲ, ਜਿਵੇਂ ਤੁਸੀਂ ਦੱਸਿਆ ਸਤਨਾਮ ਵਾਹਿਗੁਰੂ ਦਾ ਜਾਪ ਕਰਨਾ, ਪਰ ਅਜੇ ਵੀ ਜਿੱਤ ਕਲੀਅਰ ਨਹੀਂ ਹੋਈ। ਭਾਵੇਂ ਕਿ ਸੰਕੇਤ ਜਿੱਤ ਦੇ ਆ ਗਏ ਨੇ, ਪਰ ਜਿੱਤ ਅਜੇ ਕਲੀਅਰ ਨਹੀਂ ਹੋਈ। ਇੰਜ ਕਹਿ ਲਈਏ ਵੀ ਪਤਾ ਲੱਗ ਗਿਆ ਵੀ ਧਰਤੀ ਵਿੱਚ ਪਾਣੀ ਹੈ, ਪਰ ਅਜੇ ਪਾਣੀ ਕੱਢਿਆ ਨਹੀਂ ਗਿਆ। ਇੰਜ ਕਹਿ ਸਕਦੇ ਹਾਂ ਵੀ ਅਜੇ ਅਰਦਾਸਾਂ ਕੀਤੀਆਂ ਜਾਣ ਸੰਗਤ ਵੱਲੋਂ।
ਸੰਗਤ ਨੂੰ ਬੇਨਤੀ ਆ ਕਿ ਜਪ ਤਪ ਕਰੀ ਜਾਓ, ਲੱਗੀਆਂ ਹੋਈਆਂ ਸੰਗਤਾਂ ਜਪ ਤਪ, ਸਾਧੂ ਬਹੁਤ ਜਿਹੜੇ ਤਪ ਕਰਦੇ ਆ, ਗੁਰਬਾਣੀ ਪੜ੍ਹਨ ਵਾਲੇ ਵੀਰ ਸਾਡੇ ਉਹ ਲੱਗੇ ਹੋਏ ਆ, ਦੇਸ਼ਾਂ ਵਿਦੇਸ਼ਾਂ 'ਚ ਅਰਦਾਸਾਂ ਕਰ ਰਹੇ ਆ। ਵੱਧ ਤੋਂ ਵੱਧ ਜਾਪ ਕਰੋ ਵਾਹਿਗੁਰੂ ਦਾ ਕਿ ਇਹ ਸੀਟ ਕਲੀਅਰ ਹੋਣ ਦੋਵੇਂ ਸੀਟਾਂ।
ਜੀ, ਜਿਵੇਂ ਤੁਸੀਂ ਦੱਸਿਆ ਵੀ ਦੋਨੋਂ ਸੀਟਾਂ ਕਲੀਅਰ ਹੋਣ, ਅੰਮ੍ਰਿਤਪਾਲ ਸਿੰਘ ਦੀ ਵੀ ਬਹੁਤ ਵੱਡੀ ਲੀਡ ਹੈ, ਇਹ ਦੂਜੇ ਪਾਸੇ ਵੇਖਿਆ ਜਾਵੇ ਤੇ ਭਾਈ ਸਰਬਜੀਤ ਸਿੰਘ ਦੀ ਵੀ ਬਹੁਤ ਵੱਡੀ ਲੀਡ ਹੈ। ਇਹਦਾ ਅਰਥ ਹੋ ਗਿਆ ਵੀ ਇੱਕ ਪਾਸੇ ਸੱਤਾ ਦਾ ਪੂਰਾ ਜ਼ੋਰ ਸੀ, ਕਲਾਕਾਰ ਸਾਰੇ ਨਾਲ ਸੀ, ਦੂਸਰੇ ਪਾਸੇ ਪੰਥ ਸੀ।
ਜੀ ਜੀ
ਇਹਦਾ ਮਤਲਬ ਪੰਥ ਦੀ ਤਾਕਤ ਵੱਡੀ ਹੈ, ਸਰਕਾਰਾਂ ਦੀਆਂ ਜਿਹੜੀਆਂ ਤਾਕਤਾਂ ਨੇ ਪੰਥਕ ਤਾਕਤ ਦੇ ਅੱਗੇ ਛੋਟੀਆਂ ਪੈ ਗਈਆਂ।
ਬਿਲਕੁਲ ਜੀ, 92 MLA ਇੱਕ ਪਾਸੇ, ਸਾਰੇ ਕਲਾਕਾਰ। ਮੈਂ ਤੁਹਾਡੇ ਰਾਹੀਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਬੇਨਤੀ ਕਰੂੰਗਾ, ਆ ਜਿਹੜੇ ਜਿਹੜੇ ਕਲਾਕਾਰ ਰਵਿੰਦਰ ਗਰੇਵਾਲ ਘੁੱਗੀ ਵਰਗੇ ਜਿਹੜੇ ਇੱਥੇ ਸ਼ਹੀਦ ਦੇ ਪੁੱਤਰ ਦੇ ਖਿਲਾਫ ਭੁਗਤਣ ਆਏ ਆ, ਇਹਨਾਂ ਸਾਰਿਆਂ ਦਾ ਦੇਸ਼ਾਂ ਵਿਦੇਸ਼ਾਂ 'ਚ ਜਦੋਂ ਆਉਣ ਇਹਨਾਂ ਦਾ ਵਿਰੋਧ ਕੀਤਾ ਜਾਵੇ, ਇਹਨਾਂ ਦਾ ਬਾਈਕਾਟ ਕੀਤਾ ਜਾਵੇ ਜਿਨ੍ਹਾਂ ਨੇ ਸਾਡੇ ਸ਼ਹੀਦ ਦੇ ਪੁੱਤ ਦੇ ਖਿਲਾਫ ਭੁਗਤੇ ਆ।
ਜੀ, ਜਿਵੇਂ ਤੁਸੀਂ ਦੱਸਿਆ ਵੀ ਸ਼ਹੀਦ ਦੇ ਪੁੱਤ ਦੇ ਖਿਲਾਫ ਕਲਾਕਾਰ ਭੁਗਤੇ ਆ, ਇਹਨਾਂ ਦੀਆਂ ਜਿਹੜੀਆਂ ਪਿਕਚਰ ਚੱਲਦੀਆਂ ਨੇ ਜਾਂ ਸ਼ੂਟਿੰਗ ਹੋਵੇ ਇਹਨਾਂ ਦਾ ਵਿਰੋਧ ਕੀਤਾ ਜਾਵੇ, ਬਾਈਕਾਟ ਕੀਤਾ ਜਾਵੇ।
ਵਿਦੇਸ਼ਾਂ ਦੀਆਂ ਸੰਗਤਾਂ ਨੂੰ ਖਾਸ ਕਰਕੇ ਬੇਨਤੀ ਹੈ, ਜਿੱਥੇ ਜਾ ਕੇ ਸ਼ੋਅ ਕਰਦੇ ਆ, ਡਾਲਰ ਇਕੱਠੇ ਕਰਕੇ ਲਿਆਉਂਦੇ ਆ ਜੀ।
ਇੱਕ ਹੋਰ ਮੈਨੂੰ ਜਾਣਕਾਰੀ ਦੇ ਦਿਓ, ਜਿਵੇਂ ਜਿੱਤ ਦੇ ਬਿਲਕੁਲ ਕੰਢੇ ਦੇ ਉੱਪਰ ਆਪਾਂ ਸ਼ੁਰੂਆਤੀ ਜਿਹੜੇ ਰੁਝਾਨ ਸੀ ਉਹਦੇ ਵਿੱਚ ਭਾਈ ਸਰਬਜੀਤ ਸਿੰਘ ਜੀ ਦੂਜੇ ਤੇ ਤੀਜੇ ਨੰਬਰ ਤੇ ਨਜ਼ਰ ਆ ਰਹੇ ਸੀ, ਇੱਕਦਮ ਲੀਡ ਕਿਸ ਇਲਾਕੇ ਦੇ ਵਿੱਚੋਂ ਵਧੀ ਹੈ?
ਇੱਕ ਇਹ ਤਾਂ ਜੀ ਤੇ ਆਪਣਾ ਗਿੱਦੜਬਾਹਾ ਤੇ ਆਪਣਾ ਰਾਮਪੁਰਾ ਫੂਲ, ਇਹਨਾਂ ਹਲਕਿਆਂ 'ਚ ਬਹੁਤ ਜ਼ਿਆਦਾ ਲੀਡ ਆ ਰਹੀ ਆਪਾਂ ਨੂੰ, ਬਾਕੀ ਫਸਵਾਂ ਮੈਚ ਚੱਲ ਰਿਹਾ।
ਜੀ, ਰਾਮਪੁਰਾ ਫੂਲ ਤੇ, ਹਾਂਜੀ, ਰਾਮਪੁਰਾ ਫੂਲ ਤੇ ਗਿੱਦੜਬਾਹੇ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਵੀ ਇੱਕਦਮ ਲੋਕਾਂ ਨੇ ਜਿੰਨੀ ਵੋਟ ਪਾਈ ਹੈ ਸਾਹਮਣੇ ਆਈ ਹੈ ਤਾਂ ਉਹਦਾ ਰਿਜ਼ਲਟ ਬੜਾ ਪੋਜ਼ਿਟਿਵ ਆਇਆ। ਇੱਕ ਜਾਣਕਾਰੀ ਹੋਰ ਦਿਓ, ਇਸ ਵੇਲੇ ਆਪਾਂ ਕਿੰਨੀ ਲੀਡ ਦੇ ਉੱਪਰ ਅੱਗੇ ਹਾਂ?
ਮੇਰੇ ਹਿਸਾਬ ਨਾਲ ਆਪਾਂ 30 ਤੋਂ ਉੱਪਰ ਹੀ ਉੱਪਰ ਆ, 30-32 ਹਜ਼ਾਰ ਦੇ ਉੱਪਰ ਜਾ ਰਹੇ ਹਾਂ, ਜਿਹੜਾ ਚੋਣ ਕਮਿਸ਼ਨ ਦੀ ਵੈਬਸਾਈਟ ਉਹਦੇ ਉੱਪਰ।
ਜੀ, ਜਿਵੇਂ ਤੁਸੀਂ ਸਾਰੀਆਂ ਜਾਣਕਾਰੀਆਂ ਇੱਥੋਂ ਦੀਆਂ ਮੁਹੱਈਆ ਕਰਵਾ ਰਹੇ ਹੋ, ਲੋਕਾਂ ਦੇ ਵਿੱਚ ਇਸ ਸਮੇਂ ਜਿਹੜੇ ਭਾਈ ਸਰਬਜੀਤ ਸਿੰਘ ਦੇ ਸਮਰਥਕ ਨੇ, ਖਾਸ ਕਰਕੇ ਇੰਜ ਕਹਿ ਲਈਏ ਵੀ ਪੰਥ ਹੈ, ਉਹਨਾਂ ਦੇ ਚਿਹਰਿਆਂ ਦੇ ਉੱਪਰ ਰੌਣਕ ਕਿਸ ਕਿਸਮ ਦੀ ਹੈ ਤੇ ਕਿੰਨੇ ਕੁ ਲੋਕ ਇੱਥੇ ਇਕੱਠੇ ਹੋਏ ਨੇ?
ਬਹੁਤ ਜ਼ਿਆਦਾ ਵੱਡੀ ਗਿਣਤੀ ਸਿੱਖ ਸੰਗਤਾਂ ਪਹੁੰਚ ਰਹੀਆਂ, ਵਾਹਿਗੁਰੂ ਦਾ ਜਾਪ ਕਰ ਰਹੀਆਂ, ਵਧਾਈਆਂ ਦੇ ਰਹੀਆਂ ਫੋਨ ਦੇ ਰਾਹੀਂ।
ਜੀ, ਤੇ ਇਸ ਸਮੇਂ ਭਾਈ ਸਰਬਜੀਤ ਸਿੰਘ ਜੀ ਕਿੱਥੇ ਮੌਜੂਦ ਨੇ?
ਉਹ ਇਸ ਟਾਈਮ ਮੋਗਾ, ਜਿੱਥੇ ਚਾਰ ਲੋਕ ਸਭਾ, ਸੌਰੀ, ਚਾਰ ਵਿਧਾਨ ਸਭਾ ਹਲਕਿਆਂ ਦੀ ਗਿਣਤੀ ਹੋ ਰਹੀ, ਮੋਗਾ ਦੇ ਵਿੱਚ ਮੌਜੂਦ ਆ। ਪਹਿਲਾਂ ਫਰੀਦਕੋਟ ਦੇ ਵਿੱਚ ਸਾਰੇ ਆਪਣੇ ਜਿਹੜੇ ਵਰਕਰ ਸਾਹਿਬਾਨ ਆ ਉਹਨਾਂ ਨੂੰ ਮਿਲ ਕੇ ਗਏ ਆ, ਹੁਣ ਉਹ ਮੋਗੇ ਚਲੇ ਗਏ ਆ ਜੀ, ਜਿੱਥੇ ਬਾਘਾ ਪੁਰਾਣਾ, ਨਿਹਾਲੇ ਵਾਲਾ, ਆਪਣਾ ਉਹਨਾਂ ਹਲਕਿਆਂ ਦੀ ਉੱਥੇ ਗਿਣਤੀ ਹੋ ਰਹੀ।
ਜਿਵੇਂ ਕੱਲ ਜੀ ਭਾਈ ਦਲੇਰ ਸਿੰਘ ਜੀ, ਜਿਵੇਂ ਕੱਲ੍ਹ ਦੀ ਗੱਲ ਚੱਲਦੀ ਪਈ ਸੀ, ਕੱਲ੍ਹ ਮਸ਼ੀਨਾਂ ਨੂੰ ਲੈ ਕੇ ਬਹੁਤ ਵੱਡੇ ਖਦਸ਼ੇ ਜਤਾਏ ਜਾ ਰਹੇ ਸੀ, ਪਰ ਅੱਜ ਜੋ ਸੰਕੇਤ ਆ ਰਹੇ ਨੇ, ਇਹਨਾਂ ਸੰਕੇਤਾਂ ਤੋਂ ਮੈਨੂੰ ਲੱਗਦਾ ਵੀ ਪੁਰਾਣੇ ਸਾਰੇ ਖਦਸ਼ੇ ਭੁੱਲ ਚੁੱਕੇ ਆਪਾਂ।
ਬਿਲਕੁਲ ਜੀ, ਸੁਚੇਤ ਹੋਣਾ ਜ਼ਰੂਰੀ ਆਪਾਂ ਨੂੰ। ਚੌਂਕੀਦਾਰ ਦਾ ਫਰਜ਼ ਬਣਦਾ ਹੋਕਾ ਦੇਣਾ, ਕਿਤੇ ਲੁੱਟੇ ਨਾ ਜਾਈਏ, ਕਿਤੇ ਚੋਰ ਨਾ ਪੈ ਜਾਣ। ਉਹ ਆਪਾਂ ਚੌਂਕੀਦਾਰ ਵਾਲਾ ਤੁਹਾਡੇ ਰਾਹੀਂ, ਤੁਹਾਡਾ ਮੈਂ ਬਹੁਤ ਰਿਣੀ ਆ, ਬਹੁਤ ਤੁਸੀਂ ਦਰਦ ਰੱਖਿਆ ਪੰਥ ਦਾ, ਤੇ ਆਪਾਂ ਨਾ ਹੋਕਾ ਦੇਣਾ, ਜਗਾਉਣਾ ਲੋਕਾਂ ਨੂੰ ਫਰਜ਼ ਬਣਦਾ ਸੀਗਾ, ਉਹ ਆਪਾਂ ਜਗਾ ਰਹੇ ਸੀਗੇ ਜੀ।
ਮਿਹਰਬਾਨੀ ਹੈ ਜੀ। ਜੀ ਜੀ ਬਿਲਕੁਲ ਜੀ, ਭਾਈ ਦਲੇਰ ਸਿੰਘ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ। ਫਿਰ ਵੀ ਤੁਹਾਡੇ ਕੋਲ ਜਾਣਕਾਰੀਆਂ ਅਸੀਂ ਲੈਂਦੇ ਰਹਾਂਗੇ, ਖਾਸ ਕਰਕੇ ਲੋਕ ਸਭਾ ਹਲਕਾ ਫਰੀਦਕੋਟ ਦੇ ਬਾਰੇ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।